ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ Gurbaksh Singh ਪ੍ਰੀਤਲੜੀ। ਉਹਨਾਂ ਦਾ ਜਿਹੜਾ ਸਮਾਂ ਸੀ 1895 ਤੋਂ 1977 ਤੱਕ ਦਾ ਸੀਗਾ। ਉਹਨਾਂ ਬਾਰੇ ਅਸੀਂ ਡਿਟੇਲ ਵਿੱਚ ਕਰਾਂਗੇ, ਠੀਕ ਹੈ, ਨਾਵਲਕਾਰ ਵਜੋਂ, ਨਿਬੰਧਕਾਰ ਵਜੋਂ, ਕਹਾਣੀਕਾਰ ਵਜੋਂ ਤੇ ਜੋ ਵੀ, ਠੀਕ ਹੈ, ਉਹਨਾਂ ਬਾਰੇ ਹੈਗਾ। ਗੁਰਬਖਸ਼ ਸਿੰਘ ਆਧੁਨਿਕ ਕਾਲ ਦਾ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਹਰਮਨ ਪਿਆਰਾ ਵਾਰਤਕ ਲੇਖਕ ਹੈ। ਉਸਨੇ ਪੰਜਾਬੀ ਵਾਰਤਕ ਦੇ ਖੇਤਰ ਵਿੱਚ ਇੱਕ ਸੰਸਥਾ ਵਾਲਾ ਕੰਮ ਕੀਤਾ ਹੈ। ਗੁਰਬਖਸ਼ ਸਿੰਘ ਦਾ ਸਾਰਾ ਸਾਹਿਤ ਪ੍ਰੀਤਲੜੀ ਰਾਹੀਂ ਪੰਜਾਬੀ ਪਾਠਕਾਂ ਦੇ ਹੱਥਾਂ ਵਿੱਚ ਪੁਸਤਕ ਰੂਪ ਵਿੱਚ ਛਪਣ ਤੋਂ ਪਹਿਲਾਂ ਆਉਂਦਾ ਰਿਹਾ। ਵਾਰਤਕ ਦੀ ਜਿਸ ਪਰੰਪਰਾ ਨੂੰ ਭਾਈ ਵੀਰ ਸਿੰਘ ਨੇ ਤੋਰਿਆ ਸੀ, ਗੁਰਬਖਸ਼ ਸਿੰਘ ਨੇ ਉਸ ਨੂੰ ਸਿਖਰਾਂ ਤੱਕ ਪਹੁੰਚਾਇਆ। ਗੁਰਬਖਸ਼ ਸਿੰਘ ਦੀ ਪੰਜਾਬੀ ਨੂੰ ਦੇਣ ਬਹੁਪੱਖੀ ਹੈ। ਉਹ ਸਰਵਾਂਗੀ ਲੇਖਕ ਹੈ। ਵਾਰਤਕ ਦੇ ਲਗਭਗ ਹਰ ਰੂਪ ਵਿੱਚ ਗੁਰਬਖਸ਼ ਸਿੰਘ ਨੇ ਰਚਨਾ ਕੀਤੀ ਤੇ ਨਾਮਣਾ ਖੱਟਿਆ ਹੈ। ਭਾਵੇਂ ਉਸ ਨੇ ਨਾਵਲ, ਨਾਟਕ, ਕਹਾਣੀ, ਨਿਬੰਧ, ਸਵੈਜੀਵਨੀ ਆਦਿ ਰੂਪਾਂ ਵਿੱਚ ਰਚਨਾ ਕੀਤੀ ਹੈ, ਪਰ ਉਸ ਦੀ ਵਧੇਰੇ ਪ੍ਰਸਿੱਧੀ ਇੱਕ ਨਿਬੰਧਕਾਰ ਦੇ ਤੌਰ 'ਤੇ ਹੋਈ। ਹੇਠ ਲਿਖੇ ਅਸੀਂ ਗੁਰਬਖਸ਼ ਸਿੰਘ ਦੇ ਅੱਡ-ਅੱਡ ਸਾਹਿਤ ਰੂਪਾਂ ਰਾਹੀਂ ਕੀਤੀ ਗਈ ਪੰਜਾਬੀ ਸਾਹਿਤ ਦੀ ਸੇਵਾ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ, ਠੀਕ ਹੈ। ਚਲੋ ਪਹਿਲਾਂ ਅਸੀਂ ਦੇਖਦੇ ਹਾਂ ਨਿਬੰਧਕਾਰ ਵਜੋਂ Gurbaksh Singh ਪ੍ਰੀਤਲੜੀ ਨੇ ਪੰਜਾਬੀ ਵਿੱਚ ਨਿਬੰਧਕਾਰੀ ਨੂੰ ਪ੍ਰਫੁੱਲਤ ਕੀਤਾ। ਇਸ ਸਾਹਿਤਕ ਰੂਪ ਨੂੰ ਉਸ ਨੇ ਕਲਾਤਮਿਕ ਉਚਾਈਆਂ ਪ੍ਰਦਾਨ ਕੀਤੀਆਂ। ਉਸ ਦੇ ਨਿਬੰਧਾਂ ਦੀ ਬੋਲੀ ਸਰਲ, ਸਪਸ਼ਟ ਤੇ ਭਾਵਪੂਰਕ ਹੈ। ਗੁਰਬਖਸ਼ ਸਿੰਘ ਨੂੰ ਸ਼ਬਦਾਂ ਦਾ ਜਾਦੂਗਰ ਕਿਹਾ ਜਾਂਦਾ ਹੈ। ਉਹ ਆਪ ਬੋਲਚਾਲ ਦੇ ਸ਼ਬਦਾਂ ਰਾਹੀਂ ਪਾਠਕ ਦੇ ਮਨ ਉੱਤੇ ਲੋੜੀਂਦਾ ਪ੍ਰਭਾਵ ਪਾਉਣ ਦੀ ਸਮਰੱਥਾ ਰੱਖਦਾ ਹੈ। ਉਸ ਦੇ ਨਿਬੰਧਾਂ ਦਾ ਮੂਲ ਵਿਸ਼ਾ ਮਨੁੱਖ ਹੈ। ਉਹ ਚਾਹੁੰਦਾ ਹੈ ਕਿ ਮਨੁੱਖ ਅਸਲੀ ਅਰਥਾਂ ਵਿੱਚ ਮਨੁੱਖ ਬਣੇ। ਦੂਜੇ ਸ਼ਬਦਾਂ ਵਿੱਚ ਕਿਹਾ ਜਾ ਸਕਦਾ ਹੈ ਕਿ ਗੁਰਬਖਸ਼ ਸਿੰਘ ਮਨੁੱਖ ਦੀ ਸ਼ਖਸੀਅਤ ਨੂੰ ਸੁਥਰੀ ਤੇ ਮਨੋਹਰ ਹੋਈ ਵੇਖਣਾ ਲੋੜਦਾ ਹੈ। ਇਸੇ ਕਰਕੇ ਉਸਦੇ ਵਧੇਰੇ ਨਿਬੰਧ ਮਨੁੱਖੀ ਸ਼ਖਸੀਅਤ ਦੇ ਭਿੰਨ-ਭਿੰਨ ਪੱਖਾਂ ਉੱਤੇ ਰੋਸ਼ਨੀ ਪਾਉਂਦੇ ਹਨ। ਗੁਰਬਖਸ਼ ਸਿੰਘ ਦੇ ਨਿਬੰਧ ਸੰਗ੍ਰਹਿਾਂ ਵਿੱਚੋਂ ਹੇਠ ਲਿਖੇ ਵਿਸ਼ੇਸ਼ ਤੌਰ 'ਤੇ ਵਰਣਨਯੋਗ ਹਨ।
ਕਿਹੜੇ ਕਿਹੜੇ ਉਹਨਾਂ ਦੇ? ਸਾਵੀ ਪੱਧਰੀ ਜ਼ਿੰਦਗੀ, ਨਵਾਂ ਸ਼ਿਵਾਲਾ, ਜ਼ਿੰਦਗੀ ਦੀ ਕਵਿਤਾ, ਲੰਮੀ ਉਮਰ, ਸੁਖਾਵੀਂ ਸੁਧਰੀ ਜ਼ਿੰਦਗੀ, ਜ਼ਿੰਦਗੀ ਦੀ ਰਾਸ, ਸਵੈ ਪੂਰਨਤਾ ਦੀ ਲਗਨ, ਪਰਮ ਮਨੁੱਖ। ਠੀਕ ਹੈ। ਅੱਗੇ ਹੈ ਉਹਨਾਂ ਦੀ ਕਹਾਣੀਕਾਰ ਵਜੋਂ। ਪੰਜਾਬੀ ਕਹਾਣੀ ਦਾ ਦੂਜਾ ਪੜਾਅ ਗੁਰਬਖਸ਼ ਸਿੰਘ ਦੀਆਂ ਕਹਾਣੀਆਂ ਨਾਲ ਸ਼ੁਰੂ ਹੁੰਦਾ ਹੈ। ਉਸਨੇ ਪੰਜਾਬੀ ਕਹਾਣੀ ਨੂੰ ਆਧੁਨਿਕ ਲੀਹਾਂ ਉੱਤੇ ਤੋਰਿਆ। ਗੁਰਬਖਸ਼ ਸਿੰਘ ਦੀਆਂ ਕਹਾਣੀਆਂ ਦਾ ਮੂਲ ਵਿਸ਼ਾ ਪਿਆਰ ਹੈ। ਉਹ ਪਹਿਲਾ ਪੰਜਾਬੀ ਕਹਾਣੀ ਲੇਖਕ ਹੈ। ਉਸਨੇ ਪਿਆਰ ਬਾਰੇ ਗੱਲਾਂ ਕਰਨ ਲੱਗਿਆਂ ਨਿਝਿਜਕਤਾ ਤੋਂ ਕੰਮ ਲਿਆ ਹੈ। ਸਮਾਜਿਕ ਬੁਰਾਈਆਂ ਦਾ ਉਲੇਖ ਉਸ ਦੀਆਂ ਕਹਾਣੀਆਂ ਵਿੱਚ ਮਿਲਦਾ ਹੈ। ਉਹ ਆਪ ਕਹਿੰਦਾ ਹੈ ਕਿ ਮੇਰੀਆਂ ਰਚਨਾਵਾਂ ਵਿੱਚ ਪ੍ਰਗਟ ਜਾਂ ਅਪ੍ਰਗਟ ਰੂਪ ਵਿੱਚ ਸਮਾਜ ਦੀਆਂ ਗਲਤ ਕੀਮਤਾਂ ਉੱਤੇ ਗਿਲਾ ਹੈ। ਅਨੋਖੇ ਤੇ ਇਕੱਲੇ, ਪ੍ਰੀਤ ਕਹਾਣੀਆਂ, ਪ੍ਰੀਤਾਂ ਦੇ ਪਹਿਰੇਦਾਰ, ਭਾਬੀ ਮੈਨਾ, ਸ਼ਬਨਮ ਆਦਿ ਉਸ ਦੇ ਪ੍ਰਸਿੱਧ ਕਹਾਣੀ ਸੰਗ੍ਰਹਿ ਹਨ। ਇਸ਼ਕ ਜਿਨ੍ਹਾਂ ਦੀ ਹੱਡੀ ਰਚਿਆ ਸਿਰਲੇਖ ਹੇਠ ਉਸ ਨੇ ਪੁਰਾਤਨ ਪ੍ਰੀਤ ਕਹਾਣੀਆਂ ਸੱਸੀ ਪੁੰਨੂੰ, ਲੈਲਾ ਮਜਨੂੰ ਆਦਿ ਨੂੰ ਨਵੀਂ ਸ਼ੈਲੀ ਵਿੱਚ ਬਿਆਨ ਕੀਤਾ। ਠੀਕ ਹੈ, ਇਹ ਕਹਾਣੀਕਾਰ ਵਜੋਂ। ਅੱਗੇ ਹੈ ਨਾਟਕਕਾਰ ਵਜੋਂ। ਗੁਰਬਖਸ਼ ਸਿੰਘ ਨੇ ਪੂਰੇ ਨਾਟਕਾਂ ਅਤੇ ਇਕਾਂਗੀਆਂ ਦੀ ਰਚਨਾ ਵੀ ਕੀਤੀ। ਇਹਨਾਂ ਵਿੱਚੋਂ ਰਾਜਕੁਮਾਰੀ ਲਤਿਕਾ, ਪ੍ਰੀਤ ਮੁਕਟ, ਪੂਰਬ, ਕੋਧਰੇ ਦੀ ਰੋਟੀ ਆਦਿ ਵਰਣਨਯੋਗ ਹਨ। ਭਾਵੇਂ ਗੁਰਬਖਸ਼ ਸਿੰਘ ਦੇ ਨਾਟਕ ਤਕਨੀਕੀ ਪੱਖ ਤੋਂ ਕੁਝ ਅਧੂਰੇ ਹਨ, ਪਰ ਪੰਜਾਬੀ ਨਾਟਕ ਭੰਡਾਰ ਵਿੱਚ ਇਹ ਵਾਧਾ ਕਰਦੇ ਹਨ। ਗੁਰਬਖਸ਼ ਸਿੰਘ ਦੀ ਨਾਟਕ ਦੇ ਖੇਤਰ ਵਿੱਚ ਇਸ ਪੱਖੋਂ ਵਿਸ਼ੇਸ਼ ਦੇਣ ਹੈ ਕਿ ਉਸ ਨੇ ਹੋਰ ਬੋਲੀਆਂ ਦੇ ਕਈ ਨਾਟਕ ਪੰਜਾਬੀ ਵਿੱਚ ਅਨੁਵਾਦ ਕੀਤੇ ਹਨ। ਅੱਗੇ ਹੈ ਨਾਵਲਕਾਰ ਵਜੋਂ। ਗੁਰਬਖਸ਼ ਸਿੰਘ ਨੇ ਇੱਕੋ ਨਾਵਲ ਹੀ ਰਚਿਆ ਹੈ, ਜਿਸ ਦਾ ਨਾਂ ਹੈ ਅਣਵਿਆਹੀ ਮਾਂ। ਪਰ ਇਸ ਇੱਕ ਨਾਵਲ ਨੇ ਗੁਰਬਖਸ਼ ਸਿੰਘ ਨੂੰ ਪੰਜਾਬੀ ਨਾਵਲ ਦੇ ਖੇਤਰ ਵਿੱਚ ਖੜ੍ਹਾ ਕਰ ਦਿੱਤਾ। ਇਹ ਨਾਵਲ ਪਰੰਪਰਾਵਾਦੀ ਨਾਵਲ ਕਲਾ ਤੋਂ ਕਈ ਪੱਖਾਂ ਕਰਕੇ ਇੱਕ ਨਿਵੇਕਲੀ ਭਾਂਤ ਦੀ ਰਚਨਾ ਹੈ। ਅੱਗੇ ਹੈ ਸਵੈ ਜੀਵਨੀਕਾਰ। ਪੰਜਾਬੀ ਵਿੱਚ ਸਵੈਜੀਵਨੀ ਸਾਹਿਤ ਦੀ ਹਾਲਾਂ ਵੀ ਬਹੁਤ ਘਾਟ ਹੈ। ਪੰਜਾਬੀ ਵਿੱਚ ਸਵੈ ਜੀਵਨੀਆਂ ਦੀ ਗਿਣਤੀ ਉਂਗਲਾਂ ਉੱਤੇ ਗਿਣੀ ਜਾਣ ਜੋਗੀ ਹੈ। ਇਹਨਾਂ ਵਿੱਚੋਂ ਗੁਰਬਖਸ਼ ਸਿੰਘ ਦੀ ਸਵੈ ਜੀਵਨੀ ਦੇ ਦੋ ਭਾਗ ਮੇਰੀ ਜੀਵਨ ਯਾਤਰਾ ਤੇ ਮੰਜ਼ਿਲ ਦਿਸ ਪਈ ਦਾ ਵਿਸ਼ੇਸ਼ ਸਥਾਨ ਹੈ। ਗੁਰਬਖਸ਼ ਸਿੰਘ ਨੇ ਇਸ ਵਿੱਚ ਆਪਣੇ ਜੀਵਨ ਦੀਆਂ ਪ੍ਰਮੁੱਖ ਘਟਨਾਵਾਂ ਤੇ ਪ੍ਰਭਾਵਾਂ ਨੂੰ ਦਿਆਨਤਦਾਰੀ ਨਾਲ ਬਿਆਨਿਆ ਹੈ। ਇਸ ਰਚਨਾ ਦੀ ਖਾਸ ਵਿਸ਼ੇਸ਼ਤਾ ਇਹ ਹੈ ਕਿ ਇਹ ਕਥਾ ਰਸ ਨਾਲ ਭਰਪੂਰ ਰਚਨਾ ਹੈ। ਇਸ ਨੂੰ ਪੜ੍ਹਦਿਆਂ ਪਾਠਕ ਇੰਜ ਮਹਿਸੂਸ ਕਰਦਾ ਹੈ ਜਿਵੇਂ ਕੋਈ ਕਹਾਣੀ ਜਾਂ ਨਾਵਲ ਪੜ੍ਹ ਰਿਹਾ ਹੋਵੇ। ਅੱਗੇ ਹੈ ਇੱਕ ਸਫ਼ਰਨਾਮਾ ਵਜੋਂ। ਇੱਕ ਝਾਤ ਪੂਰਬ ਪੱਛਮ ਤੇ ਅਤੇ ਦੁਨੀਆ ਇੱਕ ਮਹੱਲ ਹੈ ਨਾਂ ਦੇ ਸਫ਼ਰਨਾਮੇ ਗੁਰਬਖਸ਼ ਸਿੰਘ ਦੀ ਦੇਣ ਹਨ, ਜਿਨ੍ਹਾਂ ਨਾਲ ਪੰਜਾਬੀ ਸਫ਼ਰਨਾਮਾ ਸਾਹਿਤ ਵਿੱਚ ਵਾਧਾ ਹੋਇਆ। ਠੀਕ ਹੈ, ਇਹ ਜੋ ਵੀ Gurbaksh Singh Preet Ladi ਜੀ ਦੇ ਜੀਵਨ ਵਿੱਚ ਜੋ ਜੋ ਉਹਨਾਂ ਨੇ ਰਚਨਾਕਾਰ ਵਜੋਂ, ਨਾਵਲਕਾਰ ਵਜੋਂ, ਜੀਵਨੀਕਾਰ ਵਜੋਂ ਜੋ ਵੀ ਲਿਖਿਆ, ਇਹ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ। ਠੀਕ ਹੈ, ਇਹਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਿਓ। ਓਕੇ, ਤੁਹਾਡੇ ਕੰਮ ਦਾ ਹੋਵੇਗਾ।